ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਆਪਾਂ ਪਹਿਲਾਂ ਨਿਊਜ਼ ਤੁਹਾਨੂੰ ਦਿੱਤੀ ਸੀ ਕਿ ਅੱਜ 417 WAITING LIST ਵਾਲੇ ਬੱਚਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣੇ ਨੇ ਮੁੱਖ ਮੰਤਰੀ ਜੀ ਵੱਲੋਂ। ਤਾਂ ਉਹ ਨਿਊਜ਼ ਤੁਹਾਨੂੰ ਦਿਖਾਉਣ ਲੱਗੇ ਹਾਂ, ਜਿਹੜੇ ਕਿ ਮੁੱਖ ਮੰਤਰੀ ਜੀ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ ਨੇ ਲਾਈਵ ਆ ਕੇ। ਤਾਂ ਤੁਸੀਂ ਦੇਖ ਸਕਦੇ ਹੋ ਜਿਵੇਂ ਪਿੱਛੇ ਤਸਵੀਰਾਂ ਦੇ ਵਿੱਚ ਬਹੁਤ ਸਾਰੇ ਬੱਚੇ ਇਹਦੇ ਵਿੱਚ ਸ਼ਾਮਿਲ ਵੀ ਹੋਏ ਸੀ ਤੇ ਉਹਨਾਂ ਦੇ ਨਾਲ ਬਹੁਤ ਸਾਰੇ ਅਫਸਰ ਵੀ ਸੀ ਉੱਥੇ ਮੌਜੂਦ, ਜਦੋਂ ਮੁੱਖ ਮੰਤਰੀ ਜੀ ਵੱਲੋਂ ਇਹਨਾਂ 417 ਬੱਚਿਆਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ। ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਸਾਰਿਆਂ ਨੂੰ ਹੀ ਨਿਯੁਕਤੀ ਪੱਤਰ ਦਿੱਤੇ ਗਏ ਨੇ, ਜਿਹੜੇ ਜਿਹੜੇ ਬੱਚੇ ਉੱਥੇ ਬੁਲਾਏ ਗਏ ਸੀ। ਤੇ ਦੋਸਤੋ, ਇਹਦੇ ਵਿੱਚ ਤਿੰਨ ਤਰ੍ਹਾਂ ਦੇ ਬੱਚੇ ਸੀਗੇ। ਕੁਝ ਸੀਗੇ ਸਬ ਇੰਸਪੈਕਟਰ ਫੂਡ ਸਪਲਾਈ ਵਾਲੇ ਤੇ ਫਿਰ ਉਸ ਤੋਂ ਬਾਅਦ ਸੀਗੇ SSSB driver ਵਾਲੇ ਔਰ ਦੋ ਤਿੰਨ ਪਟਵਾਰੀ ਵਾਲੀਆਂ ਪੋਸਟਾਂ ਵਾਲੇ ਵੀ ਸੀਗੇ ਕੋਈ, ਮੈਨੂੰ ਸ਼ਾਇਦ ਜ਼ਿਆਦਾ ਪੂਰਾ ਨਹੀਂ ਪਤਾ, ਪਰ ਹਾਂ, ਪਟਵਾਰੀ ਵਾਲੇ ਪੋਸਟਾਂ ਵਾਲੇ ਜ਼ਰੂਰ ਸੀਗੇ ਬੱਚੇ। ਪਰ ਪੂਰੀ ਤਰ੍ਹਾਂ ਕਨਫਰਮ ਨਹੀਂ ਹੈ ਕਿ 417 ਬੱਚੇ ਸੀ ਜਿਹੜੇ, ਇਹ ਕਿਹੜੇ ਕਿਹੜੇ ਨੇ। ਸੋ ਜੇਕਰ ਇਹਨਾਂ ਵਿੱਚੋਂ ਕੋਈ ਵੀ ਆਪਣੇ ਇਹ ਵੀਡੀਓ ਦੇਖ ਰਿਹਾ ਤਾਂ ਜ਼ਰੂਰ ਦੱਸਣਾ ਕਿ ਸਾਰੇ ਜਿਹੜੇ candidate ਸੀਗੇ ਉਹ ਕਿਹੜੇ ਕਿਹੜੇ ਸੀਗੇ। ਤੇ ਦੋਸਤੋ, ਇਹ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਇੱਕ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਤੇ ਬਾਕੀ ਮੁੱਖ ਮੰਤਰੀ ਜੀ ਨੂੰ ਚਾਹੀਦਾ ਕਿ ਜਿਹੜੇ ਆਪਣੇ ਅਧਿਆਪਕ ਯੂਨੀਅਨ ਵਾਲੇ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨਾਲ ਮਿਲ ਕੇ ਉਹਨਾਂ ਦੀ ਸਮੱਸਿਆਵਾਂ ਦਾ ਵੀ ਹੱਲ ਕੀਤਾ ਜਾਵੇ ਇਸ ਨਿਯੁਕਤੀ ਪੱਤਰ ਦੇਣ ਤੋਂ ਬਾਅਦ। ਤਾਂ ਦੋਸਤੋ, ਤੁਹਾਡੀ ਕੀ ਰਾਏ, ਜ਼ਰੂਰ ਦੱਸਣਾ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।